ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਐਨਡੀਏ ਸੰਸਦੀ ਦਲ ਦੀ ਮੀਟਿੰਗ, ਰਾਸ਼ਟਰਪਤੀ ਨੂੰ ਮਿਲੇਗਾ ਐਨਡੀਏ ਸੰਸਦੀ ਦਲ, ਸਰਕਾਰ ਬਣਾਉਣ ਦਾ ਦਾਅਵਾ ਕਰੇਗਾ ਪੇਸ਼। ਰਾਹੁਲ ਗਾਂਧੀ ਨੂੰ ਮਿਲੀ ਰਾਹਤ, ਬੈਂਗਲੁਰੂ ਦੀ ਵਿਸ਼ੇਸ਼ ਅਦਾਲਤ ਨੇ ਮਾਨਹਾਨੀ ਦੇ ਕੇਸ 'ਚ ਦਿੱਤੀ ਜ਼ਮਾਨਤ, ਪਿਛਲੀਆਂ ਵਿਧਾਨ ਸਭਾ ਚੋਣਾਂ ਨਾਲ ਸੰਬੰਧਿਤ ਹੈ ਮਾਮਲਾ। ਤਾਮਿਲਨਾਡੂ 'ਚ ਸੜਕ ਵਿਚਕਾਰ ਦਿੱਤੀ ਗਈ ਬੱਕਰੇ ਦੀ ਬਲੀ, ਵੀਡੀਓ ਹੋਈ ਵਾਇਰਲ, ਅੰਨਾਮਾਲਾਈ ਖਿਲਾਫ ਕੀਤੀ ਗਈ ਨਾਅਰੇਬਾਜ਼ੀ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸੰਸਦ ਭਵਨ ਦਿੱਲੀ ਵਿਖੇ ਐਨਡੀਏ ਸੰਸਦੀ ਦਲ ਦੀ ਮੀਟਿੰਗ ਕਰਵਾਈ ਜਾ ਰਹੀ ਹੈ, ਜਿਸ ਦੌਰਾਨ ਐਨਡੀਏ ਨੇ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕੀਤਾ ਹੈ। ਇਸ ਦੌਰਾਨ ਪੀਐਮ ਮੋਦੀ ਦੇ ਸੰਸਦ ਭਵਨ ਦਾਖਲ ਹੋਣ ਸਮੇਂ ਸਾਰੇ ਕਾਰਜਕਰਤਾਵਾਂ ਨੇ ਨਰਿੰਦਰ ਮੋਦੀ ਦਾ ਹਾਰਦਿਕ ਸਵਾਗਤ ਕੀਤਾ ਤੇ ਮੋਦੀ ਮੋਦੀ ਦੇ ਨਾਅਰੇ ਲਗਾਏ। ਇਸ ਤੋਂ ਬਾਅਦ ਬੈਠਕ ਨੂੰ ਸੰਬੋਧਨ ਕਰਦੇ ਰਾਜਨਾਥ ਸਿੰਘ, ਅਮਿਤ ਸ਼ਾਹ, ਨਿਤਿਨ ਗਡਕਰੀ, ਚੰਦਰਬਾਬੂ ਨਾਇਡੂ ਸਣੇ ਹੋਰਨਾਂ ਨੇਤਾਵਾਂ ਨੇ ਸੰਸਦੀ ਦਲ ਦੇ ਨੇਤਾਵਾਂ ਲਈ ਨਰਿੰਦਰ ਮੋਦੀ ਦੇ ਨਾਮ ਦਾ ਪ੍ਰਸਤਾਵ ਰੱਖਿਆ, ਜਿਸ ਤੇ ਅਮਿਤ ਸ਼ਾਹ ਤੇ ਨਿਤਿਨ ਗਡਕਰੀ ਵੱਲੋਂ ਪ੍ਰਸਤਾਵ ਦਾ ਸਮਰਥਨ ਕੀਤਾ ਗਿਆ। ਬੈਠਕ ਨੂੰ ਸੰਬੋਧਨ ਕਰਦੇ ਅਮਿਤ ਸ਼ਾਹ ਨੇ ਕਿਹਾ ਕਿ ਦੇਸ਼ ਦੀ 140 ਕਰੋੜ ਜਨਤਾ ਦੇ ਮਨਾਂ ਦਾ ਪ੍ਰਸਤਾਵ ਹੈ, ਜੋ ਨਰਿੰਦਰ ਮੋਦੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਦੇਖਣਾ ਚਾਹੁੰਦੇ ਨੇ। ਇਸ ਦੌਰਾਨ ਟੀਡੀਪੀ ਪ੍ਰਧਾਨ ਚੰਦਰਬਾਬੂ ਨਾਇਡੂ ਤੇ ਜਨਤਾ ਦਲ ਯੂਨਾਈਟਿਡ ਦੇ ਮੁਖੀ ਨਿਤਿਸ਼ ਕੁਮਾਰ ਨੇ ਕਿਹਾ ਕਿ ਮੋਦੀ ਦੇ ਪ੍ਰਚਾਰ ਨਾਲ ਦੇਸ਼ ਦਾ ਵਿਕਾਸ ਹੋਇਆ, ਮੋਦੀ ਸਰਕਾਰ ਵਿੱਚ ਦੇਸ਼ ਦੀ ਅਰਥ ਵਿਵਸਥਾ ਮਜ਼ਬੂਤ ਹੋਈ ਹੈ ਤੇ ਉਹ ਸੰਸਦੀ ਦਲ ਦੇ ਨੇਤਾ ਦੇ ਰੂਪ ਵਿੱਚ ਨਰਿੰਦਰ ਮੋਦੀ ਨੂੰ ਆਪਣਾ ਸਮਰਥਨ ਦਿੰਦੇ ਨੇ। ਦੱਸ ਦਈਏ ਕਿ ਸਮਰਥਨ ਤੋਂ ਬਾਅਦ ਮੋਦੀ ਦੇ ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਦਾ ਰਾਹ ਪੱਧਰਾ ਹੋ ਜਾਏਗਾ। ਸਹੁੰ ਚੁੱਕ ਸਮਾਗਮ ਐਤਵਾਰ ਨੂੰ ਹੋ ਸਕਦਾ ਹੈ। ਗੱਠਜੋੜ ਦੇ ਕੁਝ ਮੈਂਬਰਾਂ ਨੇ ਕਿਹਾ ਕਿ ਮੋਦੀ ਦੇ ਐਨਡੀਏ ਸੰਸਦੀ ਦਲ ਦਾ ਨੇਤਾ ਚੁਣੇ ਜਾਣ ਤੋਂ ਬਾਅਦ ਗੱਠਜੋੜ ਦੇ ਸੀਨੀਅਰ ਮੈਂਬਰ ਜਿਵੇਂ ਟੀਡੀਪੀ ਪ੍ਰਧਾਨ ਐਨ ਚੰਦਰਬਾਬੂ ਨਾਇਡੂ ਤੇ ਜਨਤਾ ਦਲ ਦੇ ਮੁਖੀ ਨਿਤਿਸ਼ ਕੁਮਾਰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਮਿਲਣਗੇ ਤੇ ਉਹਨਾਂ ਨੂੰ ਸਮਰਥਨ ਦੇਣ ਵਾਲੇ ਸੰਸਦ ਮੈਂਬਰਾਂ ਦੀ ਸੂਚੀ ਸੌਂਪਣਗੇ। ਦੱਸ ਦਈਏ ਕਿ ਐਨਡੀਏ ਦੇ 293 ਸੰਸਦ ਮੈਂਬਰ ਨੇ, ਜੋ ਕਿ 543 ਮੈਂਬਰੀ ਲੋਕ ਸਭਾ ਵਿੱਚ 272 ਦੇ ਬਹੁਮਤ ਅੰਕ ਤੋਂ ਵੱਧ ਨੇ।
हृदयपूर्वक पुनः लोकसभा में जीत कराने के लिए बहुत मन से बधाई।
अभी अभी देश के रक्षा मंत्री जी ने लोकसभा सदन के नेता, भारतीय जनता पार्टी संसदीय दल के नेता और एनडीए संसदीय दल के नेता के रूप में श्रीमान नरेंद्र मोदी जी के नाम का प्रस्ताव रखा है। इसका मैं मन से समर्थन करता हूं। साथियों, ये प्रस्ताव सिर्फ हम सब बैठे हुए चंद लोगों के मन की इच्छा नहीं है। यहां बैठे हुए एनडीए के घटक दलों की एक सर्वसम्मत इच्छा भी नहीं है। ये प्रस्ताव 140 करोड़ की देश की जनता के मन का प्रतिघोष। कश्मीर से कन्याकुमारी और कामाख्या से द्वारका तक इतने विस्तृत भूभाग के अंदर देश के हर कोने से, हर तहसील से, हर कॉन्स्टिट्यूएंसी से एक आवाज सामान्य रूप से उभर कर आई है कि इस देश का नेतृत्व अगले 5 साल के लिए श्री नरेंद्र मोदी करें, ये सब कुछ। और 10 साल जो प्रधानमंत्री जी के रूप में मोदी जी ने काम किया, इसमें हर क्षेत्र में युगांतकारी परिवर्तन करने का काम उनके नेतृत्व में भाजपा एनडीए सरकार ने किया है और देश की जनता का ये जनादेश उसको एक्नॉलेज करता है, इस पर मजबूत ठप्पा लगाता है। और आज ये पवित्र जगह जहां हमारे संविधान का निर्माण हुआ, वो संविधान सदन के अंदर हम जो लोग फैसला करने जा रहे हैं वो आजाद भारत के इतिहास का एक ऐतिहासिक फैसला है कि 60 साल के बाद तीसरी बार कोई व्यक्ति लगातार प्रधानमंत्री बनने जा रहा है, वो हमारे नेता नरेंद्र मोदी।
ਕਾਂਗਰਸ ਦੇ ਸੀਨੀਅਰ ਨੇਤਾ ਰਾਹੁਲ ਗਾਂਧੀ ਨੂੰ ਮਾਨਹਾਨੀ ਮਾਮਲੇ 'ਚ ਬੈਂਗਲੁਰੂ ਦੀ ਵਿਸ਼ੇਸ਼ ਅਦਾਲਤ ਤੋਂ ਜ਼ਮਾਨਤ ਮਿਲ ਗਈ ਹੈ। ਇਹ ਮਾਮਲਾ ਪਿਛਲੀਆਂ ਵਿਧਾਨ ਸਭਾ ਚੋਣਾਂ ਨਾਲ ਸੰਬੰਧਿਤ ਹੈ, ਜਦੋਂ ਰਾਹੁਲ ਗਾਂਧੀ ਨੇ ਤਤਕਾਲੀ ਮੁੱਖ ਮੰਤਰੀ ਬਸਵਰਾਜ ਬੋਮਈ ਤੇ ਕਮਿਸ਼ਨ ਗਬਨ ਦਾ ਦੋਸ਼ ਲਾਇਆ ਸੀ। ਇਸ ਤੋਂ ਬਾਅਦ ਭਾਜਪਾ ਨੇਤਾ ਨੇ ਰਾਹੁਲ ਤੇ ਮਾਮਲਾ ਦਰਜ ਕਰਵਾਇਆ ਸੀ। ਇਸ ਮਾਮਲੇ 'ਚ ਭਾਜਪਾ ਦੇ ਵਕੀਲ ਵਿਨੋਦ ਨੇ ਕਿਹਾ ਕਿ 2023 ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਕਾਂਗਰਸ ਨੇ ਇੱਕ ਇਸ਼ਤਿਹਾਰ ਪ੍ਰਕਾਸ਼ਿਤ ਕੀਤਾ ਸੀ, ਜਿਸ 'ਚ ਕਿਹਾ ਗਿਆ ਸੀ ਕਿ ਭਾਜਪਾ ਟਰਬਲ ਮੇਕਰ ਸਰਕਾਰ ਹੈ। ਇਹ ਗਲਤ ਇਲਜ਼ਾਮ ਹੈ, ਇਸ ਤੇ ਅਸੀਂ ਅਦਾਲਤ ਤੱਕ ਪਹੁੰਚ ਕੀਤੀ। ਦੋ ਦੋਸ਼ੀਆਂ ਨੂੰ ਜ਼ਮਾਨਤ ਮਿਲ ਗਈ। ਰਾਹੁਲ ਗਾਂਧੀ ਨੇ ਨਿੱਜੀ ਪੇਸ਼ੀ ਤੋਂ ਛੋਟ ਮੰਗੀ ਸੀ। ਦੱਸ ਦਈਏ ਕਿ ਇਸ ਮਾਮਲੇ ਵਿੱਚ ਕਾਂਗਰਸੀ ਨੇਤਾ ਤੇ ਡਿਪਟੀ ਸੀਐਮ ਡੀਕੇ ਸ਼ਿਵਕੁਮਾਰ ਤੇ ਮੁੱਖ ਮੰਤਰੀ ਸਿੱਧਰਮਈਆ ਵੀ ਦੋਸ਼ੀ ਨੇ, ਪਰ ਅਦਾਲਤ ਨੇ ਦੋਵਾਂ ਨੂੰ ਜ਼ਮਾਨਤ ਦੇ ਦਿੱਤੀ ਸੀ। ਇਸ ਮਾਮਲੇ 'ਚ ਕਰਨਾਟਕ ਭਾਜਪਾ ਨੇ ਕਾਂਗਰਸ ਤੇ ਮੁੱਖ ਧਾਰਾ ਦੇ ਅਖਬਾਰਾਂ 'ਚ ਕਥਿਤ ਤੌਰ ਤੇ ਝੂਠੇ ਇਸ਼ਤਿਹਾਰ ਜਾਰੀ ਕਰਨ ਦਾ ਦੋਸ਼ ਲਾਇਆ ਸੀ। ਇਸ਼ਤਿਹਾਰ ਵਿੱਚ ਰਾਜ ਦੀ ਤਤਕਾਲੀ ਭਾਜਪਾ ਸਰਕਾਰ ਤੇ 2019 ਤੋਂ 2023 ਤੱਕ ਆਪਣੇ ਸ਼ਾਸਨ ਦੌਰਾਨ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ 'ਚ ਸ਼ਾਮਿਲ ਹੋਣ ਦਾ ਦੋਸ਼ ਲਗਾਇਆ ਗਿਆ ਸੀ। ਭਾਰਤੀ ਜਨਤਾ ਪਾਰਟੀ ਦੀ ਤਾਮਿਲਨਾਡੂ ਇਕਾਈ ਨੇ ਸੂਬਾ ਪ੍ਰਧਾਨ ਕੇ ਅੰਨਾਮਲਾਈ ਦੀ ਫੋਟੋ ਪਹਿਨਾ ਕੇ ਸੜਕ ਤੇ ਇੱਕ ਬੱਕਰੇ ਦਾ ਸਿਰ ਸ਼ਰੇਆਮ ਧੜ ਤੋਂ ਵੱਖ ਕਰਨ ਦੀ ਘਟਨਾ ਦੀ ਸਖਤ ਨਿੰਦਾ ਕਰਦਿਆਂ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਘਟਨਾ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਾਰਟੀ ਨੇ ਸਖਤ ਪ੍ਰਤੀਕਿਰਿਆ ਦਿੱਤੀ ਹੈ। ਅਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਕਥਿਤ ਘਟਨਾ ਕਿੱਥੇ ਹੋਈ ਹੈ ਤੇ ਵੀਡੀਓ ਕਿਸ ਨੇ ਸ਼ੇਅਰ ਕੀਤੀ ਹੈ। ਘਟਨਾ ਸੰਬੰਧੀ ਵੀਡੀਓ ਦੇ ਵਾਇਰਲ ਹੋਣ ਮਗਰੋਂ ਪਾਰਟੀ ਨੇ ਸਖਤ ਪ੍ਰਤੀਕਿਰਿਆ ਜ਼ਾਹਿਰ ਕੀਤੀ ਹੈ। ਘਟਨਾ ਸੰਬੰਧੀ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਤੇ ਪ੍ਰਤੀਕਿਰਿਆ ਦਿੰਦੇ ਹੋਏ ਅੰਨਾਮਲਾਈ ਨੇ ਕਿਹਾ ਕਿ ਜੇ ਦ੍ਰਵਿੜ ਮੁਨੇਤਰ ਕਸ਼ਗਮ ਦੇ ਵਰਕਰ ਉਹਨਾਂ ਤੋਂ ਨਾਰਾਜ਼ ਨੇ ਤਾਂ ਉਹਨਾਂ ਤੇ ਹਮਲਾ ਕਰ ਸਕਦੇ ਨੇ। ਤਾਮਿਲਨਾਡੂ ਭਾਜਪਾ ਨੇ ਇਸ ਨੂੰ ਆਪਣੇ ਅਧਿਕਾਰਿਤ ਐਕਸ ਅਕਾਊਂਟ ਤੇ ਮੁੜ ਸਾਂਝਾ ਕੀਤਾ। ਉਹਨੇ ਕਿਹਾ ਕਿ ਸੜਕ ਦਰਮਿਆਨ ਇੱਕ ਬੱਕਰੇ ਨੂੰ ਮਾਰ ਕੇ ਅੰਨਾਮਲਾਈ ਖਿਲਾਫ ਨਾਅਰੇ ਲਾਉਣਾ ਤੇ ਲੋਕ ਸਭਾ ਚੋਣਾਂ 'ਚ ਉਹਨਾਂ ਦੀ ਹਾਰ ਦਾ ਜਸ਼ਨ ਮਨਾਉਣਾ ਸਪਸ਼ਟ ਰੂਪ ਨਾਲ ਦਰਸਾਉਂਦਾ ਹੈ ਕਿ ਸਿਆਸੀ ਦਲ ਤਾਮਿਲਨਾਡੂ ਵਿੱਚ ਭਾਜਪਾ ਦੀ ਵੱਧਦੀ ਲੋਕਪ੍ਰਿਯਤਾ ਤੋਂ ਡਰੇ ਹੋਏ ਨੇ।
लोकतंत्र और राजनीति में तो हार जीत चलती रहती है। तमिलनाडु में तो भारतीय जनता पार्टी का अच्छा प्रदर्शन रहा है, वो आगे बढ़ी है, परंतु जिस प्रकार से एक घृणात्मक, डिस्गस्टिंग और बारबेरिक वीडियो सामने निकल कर आया है, ये पोल खोलता है सेव the constitution brigade वालों की। एक वीडियो जिसमें कि अन्नामलाई का चित्र एक बकरी पर डाला गया है और सरेआम उस बकरी का गला काटा गया है। ये क्या संदेश देना चाहते हैं अन्नामलाई और भारतीय जनता पार्टी के विरोधी? और तमिलनाडु की पुलिस से मेरा आग्रह है कि इस प्रकार का कृत्य सरेआम चल रहा है, जिसके वीडियो सामने आए हैं और आप लोग मौन बैठे हैं। ये केवल एक सिंबॉलिक वीडियो नहीं है, ये हिंसा भड़काने वाला वीडियो है और ये बारबेरिक आइसिस स्टाइल एग्जीक्यूशन करवाने की एक प्रकार से प्रेरणा देने वाला वीडियो है।
ਉੱਤਰੀ ਪੱਛਮੀ ਸੀਰੀਆ 'ਚ ਸਕੂਲੀ ਬੱਸ ਦੇ ਸੜਕ ਤੋਂ ਫਿਸਲ ਕੇ ਨਦੀ 'ਚ ਡਿੱਗਣ ਕਾਰਨ ਘੱਟੋ-ਘੱਟ 7 ਲੋਕਾਂ ਦੀ ਮੌਤ ਹੋ ਗਈ ਤੇ 20 ਹੋਰ ਜ਼ਖਮੀ ਹੋਏ ਨੇ। ਇਹਨਾਂ ਵਿੱਚ ਜ਼ਿਆਦਾਤਰ ਬੱਚੇ ਸਨ। ਐਮਰਜੈਂਸੀ ਸੇਵਾ ਵੱਲੋਂ ਇਸ ਘਟਨਾ ਦੀ ਜਾਣਕਾਰੀ ਦਿੱਤੀ ਗਈ। ਸਥਾਨਕ ਸਿਵਲ ਡਿਫੈਂਸ ਸੰਗਠਨ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਹਾਦਸਾ ਇਦਲਿਬ ਸ਼ਹਿਰ ਦੇ ਪੱਛਮ ਵਿੱਚ ਦਾਰਕੁਸ਼ ਨੇੜੇ ਵਾਪਰਿਆ, ਕਿਉਂਕਿ ਸਕੂਲ ਬੱਸ ਓਰੇਂਟਸ ਨਦੀ ਵਿੱਚ ਡਿੱਗ ਪਈ। ਇਸ ਘਟਨਾ ਨੂੰ ਲੈ ਕੇ ਦਿੱਤੇ ਗਏ ਬਿਆਨ 'ਚ ਕਿਹਾ ਗਿਆ ਹੈ ਕਿ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਬਚਾਅ ਦਲ ਦੇ ਕਰਮਚਾਰੀਆਂ ਨੇ ਉੱਥੇ 6 ਘੰਟੇ ਤੱਕ ਤਲਾਸ਼ੀ ਮੁਹਿੰਮ ਚਲਾਈ। ਅਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਬੱਸ ਨਦੀ ਵਿੱਚ ਕਿਵੇਂ ਡਿੱਗੀ ਹੈ। ਚਾਰਕੁਸ਼ ਦੇ ਇੱਕ ਹਸਪਤਾਲ ਦੇ ਡਾਕਟਰ ਅਹਿਮਦ ਗੰਦੌਰ ਨੇ ਦੱਸਿਆ ਕਿ ਬੱਸ ਵਿੱਚ ਸਵਾਰ ਵਿਦਿਆਰਥੀ ਤੇ ਅਧਿਆਪਕ ਅਨਾਥ ਬੱਚਿਆਂ ਦੇ ਸਕੂਲ ਤੋਂ ਸਨ। ਰਾਜਧਾਨੀ ਲਖਨਊ ਦੇ ਇੰਦਰਾ ਨਗਰ ਇਲਾਕੇ 'ਚ ਇੱਕ ਪਾਰਕ 'ਚ ਬੈਠ ਕੇ ਟਵਿਨ ਬੰਬ ਬਣਾਉਂਦੇ ਸਮੇਂ ਧਮਾਕਾ ਹੋ ਗਿਆ। ਧਮਾਕੇ 'ਚ ਇੱਕ ਨੌਜਵਾਨ ਦੀ ਲੱਤ ਟੁੱਟ ਗਈ, ਉਸ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਉਸ ਦਾ ਸਾਥੀ ਮੌਕੇ ਤੋਂ ਫਰਾਰ ਹੋ ਗਿਆ। ਪੂਰੀ ਵੇਚਣ ਵਾਲਾ ਦਿਵਿਆਂਸ਼ ਇੰਦਰਾ ਨਗਰ ਦੇ ਤਕਰੋਹੀ ਇਲਾਕੇ 'ਚ ਰਹਿੰਦਾ ਹੈ, ਜੋ ਆਪਣੇ ਇੱਕ ਦੋਸਤ ਨਾਲ ਸਾਈਕਲ ਤੇ ਸੈਕਟਰ 9 ਸਥਿਤ ਵੈਸ਼ਾਲੀ ਪਾਰਕ ਪਹੁੰਚਿਆ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਦੋਸਤ ਪਾਰਕ 'ਚ ਕੁਰਸੀ ਤੇ ਬੈਠ ਕੇ ਟਵਿਨ ਬੰਬ ਬਣਾਉਣ ਲੱਗੇ। ਇਸ ਦੌਰਾਨ ਟਵਿਨ ਬੰਬ ਫਟ ਗਿਆ। ਧਮਾਕੇ 'ਚ ਦਿਵਿਆਂਸ਼ ਦੇ ਖੱਬੇ ਪੈਰ ਦੀ ਤਲੀ ਫਟ ਗਈ ਹੈ। ਧਮਾਕੇ ਦੀ ਆਵਾਜ਼ ਸੁਣਦੇ ਹੀ ਨੇੜੇ ਤੇੜੇ ਦੇ ਲੋਕ ਡਰ ਦੇ ਮਾਰੇ ਘਰਾਂ ਤੋਂ ਬਾਹਰ ਆ ਗਏ। ਜਦੋਂ ਲੋਕ ਪਾਰਕ ਦੇ ਅੰਦਰ ਪਹੁੰਚੇ ਤਾਂ ਉਹਨਾਂ ਨੇ ਦਿਵਿਆਂਸ਼ ਨੂੰ ਦੇਖਿਆ। ਉਸ ਦਾ ਸਾਥੀ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜ਼ਖਮੀ ਨੂੰ ਹਸਪਤਾਲ 'ਚ ਭਰਤੀ ਕਰਵਾਇਆ। ਪੁਲਿਸ ਉਸ ਦੇ ਸਾਥੀ ਤੋਂ ਪੁੱਛਗਿੱਛ ਕਰ ਰਹੀ ਹੈ। ਇਸ ਬਾਰੇ ਏਸੀਪੀ ਗਾਜ਼ੀਪੁਰ ਵਿਕਾਸ ਜੈਸਵਾਲ ਨੇ ਦੱਸਿਆ ਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਦੋਵੇਂ ਨੌਜਵਾਨ ਪਾਰਕ ਵਿੱਚ ਪਟਾਕਿਆਂ ਵਾਲਾ ਬੰਬ ਬਣਾ ਰਹੇ ਸਨ। ਬਾਕੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
थाना इंदिरा नगर को सूचना मिला, चौकी अरबिंदो के क्षेत्र में स्थित वैशाली पार्क में दो व्यक्ति पटाखे बना रहा था और बनाते वक्त पटाखे फटने से एक व्यक्ति को चोट लगी है। प्रस्तुत सूचना पर थाने द्वारा मौके पर तुरंत ही पहुंचकर जिसको चोट लगी है उनको हॉस्पिटल भेजा गया है, जहां पर उनका स्थिति सामान्य बताया गया है। प्रस्तुत व्यक्ति का नाम है दिव्यांश द्विवेदी, जो कि मूलतः तकरोही का रहने वाला है। उनका साथी अभी फरार है, उनको गिरफ्तारी हेतु पुलिस टीम लगी है। प्रस्तुत घटनाओं में उचित धाराओं में मुकदमा पंजीकृत कर आवश्यक विधिक कार्रवाई किए जाएंगे। मौके पर शांति है।
ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਹਰਿਆਣਾ ਭਵਨ ਦਿੱਲੀ ਵਿਖੇ ਪਹੁੰਚੇ, ਜਿਸ ਦੌਰਾਨ ਉਹਨਾਂ ਸਥਾਨਕ ਲੋਕਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਇਸ ਮੌਕੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਲੋਕਾਂ ਦੀਆਂ ਸਮੱਸਿਆਵਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਾਉਣ ਦੀ ਗੱਲ ਆਖੀ।
ਬਟਾਲਾ ਦੇ ਸੁੰਦਰ ਨਗਰ 'ਚ ਉਸ ਵੇਲੇ ਪੂਰੇ ਇਲਾਕੇ 'ਚ ਹਫੜਾ ਤਫੜੀ ਦਾ ਮਾਹੌਲ ਬਣ ਗਿਆ, ਜਦੋਂ ਮੁਹੱਲੇ ਦੇ ਇੱਕ ਘਰ ਵਿੱਚ ਅੱਗ ਦੀਆਂ ਲਪਟਾਂ ਨਿਕਲਦੀਆਂ ਦੇਖੀਆਂ ਗਈਆਂ। ਉੱਥੇ ਹੀ ਅੱਗ ਇੰਨੀ ਭਿਆਨਕ ਸੀ ਕਿ ਜਦ ਤੱਕ ਫਾਇਰ ਬ੍ਰਿਗੇਡ ਦੀ ਗੱਡੀ ਆਈ ਤਾਂ ਅੱਗ ਨਾਲ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ। ਉੱਥੇ ਮਕਾਨ ਮਾਲਕ ਗੁਰਚਰਨ ਸਿੰਘ ਨੇ ਦੱਸਿਆ ਕਿ ਉਹ ਬੀਤੇ ਦਿਨੀ ਆਪਣੇ ਘਰ ਨਹੀਂ ਸੀ ਤੇ ਘਰ ਨੂੰ ਤਾਲੇ ਲੱਗੇ ਹੋਏ ਸਨ। ਉਸਨੇ ਆਰੋਪ ਲਗਾਇਆ ਕਿ ਜੋ ਉਸਦੇ ਘਰ ਵਿੱਚ ਅੱਗ ਲੱਗੀ ਹੈ, ਉਸਦੀ ਪਤਨੀ ਤੇ ਸਹੁਰੇ ਪਰਿਵਾਰ ਵੱਲੋਂ ਲਗਾਈ ਗਈ ਹੈ। ਕਿਸਾਨ ਨੇਤਾ ਸਰਵਨ ਪੰਧੇਰ ਦਾ ਕਹਿਣਾ ਹੈ ਕਿ ਚੰਡੀਗੜ੍ਹ ਏਅਰਪੋਰਟ ਤੇ ਜੋ ਘਟਨਾ ਵਾਪਰੀ ਹੈ, ਕੰਗਣਾ ਰਣੌਤ ਪਹਿਲਾਂ ਵੀ ਪੰਜਾਬ ਦੀਆਂ ਮਾਵਾਂ ਧੀਆਂ ਬਾਰੇ ਗਲਤ ਟਿੱਪਣੀਆਂ ਕਰਦੀ ਰਹੀ ਹੈ, ਤਾਂ ਉਹਨਾਂ ਨੂੰ ਲੱਗਦਾ ਹੈ ਕਿ ਘਟਨਾ ਉਸੇ ਦਾ ਹੀ ਨਤੀਜਾ ਹੈ। ਕੰਗਣਾ ਦੀ ਬਦਤਮੀਜ਼ੀ ਬਾਰੇ ਉਹਨਾਂ ਕਿਹਾ ਕਿ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ।
ਕੁਲਵਿੰਦਰ ਜੀ ਦੇ ਭਰਾ ਨਾਲ ਗੱਲ ਹੋਈ ਆ। ਉਹਨਾਂ ਦਾ ਕਹਿਣਾ ਵੀ ਇੱਕ ਤਾਂ ਭੈਣ ਨੂੰ ਤਾਂ ਕਹਿੰਦੇ ਗ੍ਰਿਫਤਾਰ ਕਰ ਲਿਆ, ਉਹਦੇ ਭਣਵਈਆ ਸਾਹਿਬ ਨਾਲ ਵੀ ਨਹੀਂ ਗੱਲ ਹੋ ਰਹੀ, ਉਹਨਾਂ ਦੇ ਬੱਚਿਆਂ ਦਾ ਵੀ ਕੁਝ ਪਤਾ ਨਹੀਂ ਲੱਗ ਰਿਹਾ। ਤਾਂ ਇਹ ਸਾਡੀ ਮੋਰਚੇ ਵੱਲੋਂ ਸਰਕਾਰ ਨੂੰ ਚੇਤਾਵਨੀ ਆ ਕਿ ਉਹਨਾਂ ਦੇ ਪਰਿਵਾਰ ਬਾਰੇ ਸਹੀ ਸੂਚਨਾ ਦਿੱਤੀ ਜਾਵੇ, ਉਹਨਾਂ ਦਾ ਪਰਿਵਾਰ ਕਿੱਥੇ ਹੈਗਾ। ਕੋਈ ਅਜਿਹੀ ਸਰਕਾਰ ਨੇ ਘਟਨਾਵਾਂ ਘਟਣ ਦੀ ਕੋਸ਼ਿਸ਼ ਕੀਤੀ ਤੇ ਇਹਦਾ ਜ਼ਬਰਦਸਤ ਵਿਰੋਧ ਕਰਾਂਗੇ।
ਮਾਮਲਾ ਅੰਮ੍ਰਿਤਸਰ ਦੇ ਅਟਾਰੀ ਰੋਡ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਲਾਟ ਨੂੰ ਲੈ ਕੇ ਲੋਕ ਭਲਾਈ ਇਨਸਾਫ ਪਾਰਟੀ ਦੇ ਆਗੂ ਬਲਦੇਵ ਸਿੰਘ ਸਿਰਸਾ ਵੱਲੋਂ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਹਲਕਾ ਵਿਧਾਇਕ ਤੇ ਪਲਾਟ ਹਥਿਆਉਣ ਦੇ ਦੋਸ਼ ਲਾਏ ਗਏ ਨੇ। ਉਹਨਾਂ ਕਿਹਾ ਕਿ ਹਲਕਾ ਵਿਧਾਇਕ ਵੱਲੋਂ ਇਸ ਪਲਾਟ ਨੂੰ ਬਣਾਉਣ ਤੋਂ ਰੋਕਣ ਸੰਬੰਧੀ ਪਲਾਟ ਮਾਲਕ ਦੀ ਮਹਿਲਾ ਨੂੰ ਧਮਕਾਇਆ ਜਾ ਰਿਹਾ ਹੈ ਤੇ ਉਸ ਨੂੰ ਪੁਲਿਸ ਦਾ ਦਬਾਅ ਵੀ ਉਸ ਤੇ ਪਾਇਆ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਬਲਦੇਵ ਸਿੰਘ ਸਿਰਸਾ ਨੇ ਦੱਸਿਆ ਕਿ ਉਹਨਾਂ ਦੀ ਭਣੇਵੀਂ ਦੇ ਪਰਿਵਾਰ ਵੱਲੋਂ ਪਲਾਟ ਖਰੀਦਿਆ ਗਿਆ ਸੀ, ਜਿਸ ਦੀ ਮਾਲਕੀਅਤ ਵੀ ਇਸ ਔਰਤ ਦੇ ਨਾਂ ਤੇ ਹੈ, ਪਰ ਲਾਗਲੇ ਪਲਾਟ ਦੇ ਝਗੜੇ ਸੰਬੰਧੀ ਇਸ ਪਲਾਟ ਉੱਪਰ ਪੁਲਿਸ ਨੂੰ ਕਹਿ ਕੇ ਹਲਕਾ ਵਿਧਾਇਕ ਵੱਲੋਂ ਦਬਾਅ ਪਾ ਕੇ ਪਲਾਟ ਬਣਾਉਣ ਤੋਂ ਰੋਕਿਆ ਜਾ ਰਿਹਾ, ਪਰ ਉਹ ਇਹ ਧੱਕਾ ਨਹੀਂ ਹੋਣ ਦੇਣਗੇ। ਇਸ ਸੰਬੰਧੀ ਪੁਲਿਸ ਅਧਿਕਾਰੀ ਅਰਜੁਨ ਕੁਮਾਰ ਨੇ ਦੱਸਿਆ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਤੇ ਇਸ ਸੰਬੰਧੀ ਕੋਈ ਵੀ ਰਾਜਨੀਤਿਕ ਦਬਾਅ ਵਾਲੀ ਗੱਲ ਬੇਬੁਨਿਆਦ ਹੈ ਤੇ ਜੋ ਵੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਅੰਮ੍ਰਿਤਸਰ ਦੀ ਸਰਹੱਦੀ ਤਹਿਸੀਲ ਅਜਨਾਲਾ ਦੇ ਪਿੰਡ ਫੁੱਲੇ ਚੱਕ ਤੋਂ ਇੱਕ ਪਰਿਵਾਰ ਕਿਸੇ ਫਰਿਸ਼ਤੇ ਦੀ ਉਡੀਕ ਵਿੱਚ ਬੈਠਾ ਤਾਂ ਕਿ ਉਹਨਾਂ ਦੇ ਜਵਾਨ ਪੁੱਤ ਦੀ ਜਾਨ ਬਚਾਉਣ ਲਈ ਕੋਈ ਉਹਨਾਂ ਦਾ ਸਹਾਰਾ ਬਣ ਕੇ ਉਹਨਾਂ ਦਾ ਇਲਾਜ ਕਰਵਾ ਸਕੇ। ਮਰੀਜ਼ ਦੀ ਮਾਂ ਨੇ ਦੱਸਿਆ ਕਿ ਪਿਛਲੇ 2 ਸਾਲ ਤੋਂ ਉਸ ਦਾ ਪੁੱਤ ਬਿਮਾਰ ਹੈ ਤੇ ਜੋ ਵੀ ਉਹਨਾਂ ਕੋਲ ਪੈਸੇ ਸੀ ਉਹਨਾਂ ਨੇ ਇਸ ਦੇ ਇਲਾਜ ਵਿੱਚ ਖਰਚ ਦਿੱਤੇ ਨੇ ਤੇ ਹੁਣ ਸਾਡੇ ਕੋਲ ਖਰਚਣ ਵਾਸਤੇ ਕੋਈ ਵੀ ਪੈਸਾ ਨਹੀਂ ਹੈ। ਕਿਰਪਾ ਕਰਕੇ ਕੋਈ ਸੰਸਥਾ ਉਹਨਾਂ ਦੇ ਪੁੱਤ ਦਾ ਇਲਾਜ ਕਰਵਾ ਦੇਵੇ ਤਾਂ ਜੋ ਉਹ ਠੀਕ ਹੋ ਕੇ ਆਪਣੇ ਪਰਿਵਾਰ ਵਿੱਚ ਰਹਿ ਸਕੇ। ਨਾਲ ਹੀ ਉਹਨਾਂ ਦਾਨੀ ਸੱਜਣਾਂ ਨੂੰ ਉਹਨਾਂ ਦੀ ਆਰਥਿਕ ਮਦਦ ਕਰਨ ਦੀ ਵੀ ਗੁਹਾਰ ਲਗਾਈ ਹੈ।
ਅਸੀਂ ਤਾਂ ਰੋਟੀ ਤੋਂ ਵੀ ਤੰਗ ਹੈ, ਜਿਹੜੀ ਗੱਲ ਥਾਂ ਗਹਿਣੇ ਪਾਉਣ ਤੱਕ ਗਏ ਆ। ਤੇ ਮੇਰਾ ਬੱਚਾ ਬਚ ਜਾਵੇ। ਧੱਕੇ ਖਾਂਦੇ ਆ ਪੱਟੀ ਵੱਲੋਂ, ਪੈਸੇ ਬੜੇ ਮੰਗਣ ਡਏ ਆ, ਕਿਸ ਤਰ੍ਹਾਂ ਹੀ ਦਈਏ ਜਿਹੜੀ ਗਈ ਆ। ਵਿਚਾਰੀ ਪੋਚਾ ਫੇਰ ਕੇ ਆਉਂਦੀ ਤੇ ਕੁੜੀ ਨਿੱਕੀ ਹੈ ਬੱਚੀ ਤੇ ਬੱਚਾ ਵੀ ਛੋਟਾ, ਟਾਈਮ ਪਾਸ ਪੂਰਾ ਕਰਨ ਦਾ। ਇਹਨੂੰ 2 ਸਾਲ ਹੋ ਗਏ ਆ ਏਦਾਂ ਢਿੱਲਾ ਬੜਾ, ਹੋਰ ਕੋਈ ਇਹਨੂੰ ਕਿ ਚੰਗਾ ਭਲਾ ਕੰਮ ਕਰਦਾ, ਰਾਜਗਿਰੀ ਦਾ ਕੰਮ ਕਰਦਾ, ਪਤਾ ਨਹੀਂ ਕੀ ਹੋ ਗਿਆ। ਡਾਕਟਰ ਦੱਸਦੇ ਵੀ ਇੱਦਾਂ ਵੀ ਤੁਹਾਡਾ ਲੀਵਰ 'ਚ ਨੁਕਸ ਆ ਕੋਈ, ਤੇ ਪੈਸੇ ਸਾਥੋਂ ਬੜੇ ਪੈਸੇ ਮੰਗਦੇ ਨੇ, 20-20 ਹਜ਼ਾਰ ਰੁਪਈਆ, 35-3500 ਰੁਪਈਆ ਮੰਗਦੇ ਆ। ਅਸੀਂ ਕਿੱਥੋਂ ਦਈਏ, ਗਰੀਬ ਆਦਮੀ ਆਹ ਵਿਚਾਰੀ ਬੱਚਾ ਛੋਟਾ ਆ, ਲੜਕੀਆਂ ਛੋਟੇ ਘਰ ਪੋਚਾ ਫੇਰ ਕੀ ਆਉਂਦੀ ਤੇ ਫਿਰ ਕੰਮ ਕਰਦੇ ਬੁੱਢੇ ਬਾਰੇ ਅਸੀਂ ਹੈਗੇ ਆ, ਕਿੱਥੋਂ ਅਸੀਂ ਇਲਾਜ ਕਰੀਏ? ਜਿਹੜੀ ਗੱਲ ਅਸੀਂ ਬਹੁਤ ਦੁਖੀ ਜਿਹੜੀ ਗੱਲ ਹੈ। ਅਸੀਂ ਤਾਂ ਇੱਧਰ ਪੱਟੀ ਵੱਲੋਂ ਧੱਕੇ ਧੁੱਕੇ ਖਾ ਕੇ ਆ ਗਏ ਹਾਂ। ਹੁਣ ਸਾਡੀ ਕੋਈ ਵਾਹ ਨਹੀਂ ਹੈਗੀ। ਹੁਣ ਪਹਾੜੇ ਕੋਲ ਸਵੇਰ ਦੇ ਬੈਠੇ, ਜੇ ਸਾਡੇ ਕੋਲ ਪੈਸਾ ਹੁੰਦਾ ਤੇ ਅਸੀਂ ਲੈ ਕੇ ਚਲੇ ਜਾਂਦੇ। ਹੁਣ ਵਿਚਾਰੀ ਸਾਨੂੰ ਪੈਸੇ ਲਿਆਊਗੀ ਕਦੋਂ, 400-500 ਰੁਪਏ ਤੇ ਕਦੋਂ ਲੈ ਕੇ ਜਾਊਗੀ, ਸਾਨੂੰ ਇਹ ਨਹੀਂ ਪਤਾ।
ਤੁਸੀਂ ਕੀ ਚਾਹੁੰਦੇ ਜੇ ਹੁਣ ਕੀ?
ਅਸੀਂ ਚਾਹੁੰਦੇ ਹਾਂ ਵੀ ਲੱਗਦੇ ਚਾਰੇ ਸਾਨੂੰ ਫੇਰ ਕੀਤਾ ਜਾਵੇ, ਮੇਰਾ ਪੁੱਤ ਬਚਣਾ ਚਾਹੀਦਾ। ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਮੇਰਾ ਬੱਚਾ ਬਚਣਾ ਚਾਹੀਦਾ। ਅਸੀਂ ਮੰਗ ਕੇ ਖਾ ਲਾਂਗੇ ਤੇ ਸਾਨੂੰ ਇਹ ਬਚਣਾ ਚਾਹੀਦਾ। ਸਾਨੂੰ ਇੱਦਾਂ ਪੂਰਾ ਹੋ ਗਿਆ ਵੀ ਝੋਲੀ 'ਚ ਪਾਇਆ। ਹੁਣ ਰਾਤ ਦੇ ਰੋਂਦੇ ਨੇ, ਖਾਣ ਨੂੰ ਕੁਝ ਨਹੀਂ ਹੈਗਾ, ਰੋਟੀ ਤੋਂ ਵੀ ਤੰਗ ਨੇ ਜਿਹੜੀ ਮੇਰੇ ਬੱਚੇ ਨੇ।
2 ਸਾਲ ਤੋਂ ਇਹ ਇਸ ਤਰ੍ਹਾਂ ਪਿਆ ਜੇ ਮੰਜੇ ਤੇ, ਤੇ ਸਾਰਾ ਘਰ ਬਾਰ ਤੇਰੇ ਸਿਰ ਤੇ ਆ, ਤੇ ਮਾਂ ਪਿਓ ਬਜ਼ੁਰਗ ਨੇ, ਧੀਆਂ ਹੀ ਧੀਆਂ ਕੁਛ ਵੱਡੀਆਂ ਨੇ, ਬੱਚਾ ਛੋਟਾ ਉਹਦਾ, ਤੇ ਇਲਾਜ ਕੋਲ ਪੈਸਾ ਵੀ ਹੈ ਨਹੀਂ ਇਲਾਜ ਕਰਾਉਣ ਨੂੰ ਵਿਚਾਰੇ ਦਾ। ਹੁਣ ਇਹ ਕਿ ਕੋਈ ਸੰਸਥਾ ਬਾਂਹ ਫੜੇ ਤੇ ਇਲਾਜ ਹੋ ਜਾਵੇ ਵਿਚਾਰੇ ਗਰੀਬ ਦਾ, ਤੇ ਰੋਟੀਆਂ ਵੀ ਆਤਰਿਆ ਹੁਣ ਬੜਾ ਮੰਦਾ ਹਾਲ ਜਿਹਦਾ, ਤੇ ਕੋਈ ਨਾ ਕੋਈ ਵੀਰ ਭਰਾ ਬਾਂਹ ਫੜੇ ਤੇ ਇਲਾਜ ਕਰਾਵੇ।
ਨੰਗਲ ਪੁਲਿਸ ਨੇ ਐਕਟਿਵਾ ਸਵਾਰ ਨੌਜਵਾਨ ਕੋਲੋਂ 3 ਸਟ੍ਰਿੰਗ ਦੀਆਂ ਪਲੇਟਾਂ ਸਣੇ ਉਸ ਨੂੰ ਗ੍ਰਿਫਤਾਰ ਕੀਤਾ ਹੈ। ਦੱਸਿਆ ਜਾ ਰਿਹਾ ਕਿ ਉਕਤ ਪਲੇਟਾਂ ਚੋਰੀ ਦੀਆਂ ਸਨ ਤੇ ਉਹ ਪਲੇਟਾਂ ਚੁੱਕ ਕੇ ਕਿਤੇ ਵੇਚਣ ਜਾ ਰਿਹਾ ਸੀ। ਫੜੇ ਗਏ ਨੌਜਵਾਨ ਦਾ ਨਾਮ ਰਕੇਸ਼ ਕੁਮਾਰ ਹੈ, ਜੋ ਕਿ ਬਿਲਕੁਲ ਨਾਲ ਲੱਗਦੇ ਹਿਮਾਚਲ ਪ੍ਰਦੇਸ਼ ਮਹਿਤਪੁਰ ਦੇ ਖੇੜੇ ਪਿੰਡ ਦਾ ਰਹਿਣ ਵਾਲਾ ਹੈ। ਨੰਗਲ ਥਾਣਾ ਮੁਖੀ ਹਰਦੀਪ ਸਿੰਘ ਨੇ ਕਿਹਾ ਕਿ ਨੌਜਵਾਨ ਤੇ ਨੰਗਲ ਥਾਣੇ ਦੇ ਵਿੱਚ ਪਹਿਲਾਂ ਵੀ ਕਈ ਪਰਚੇ ਦਰਜ ਨੇ। ਮਾਮਲਾ ਅੰਮ੍ਰਿਤਸਰ ਦੇ ਥਾਣਾ ਕੋਟ ਖਾਲਸਾ ਅਧੀਨ ਆਉਂਦੇ ਇਲਾਕਾ ਇੰਦਰਪੁਰੀ ਤੋਂ ਸਾਹਮਣੇ ਆਇਆ, ਜਿੱਥੋਂ ਦੇ ਰਹਿਣ ਵਾਲੇ ਵਿਕਾਸ ਨਾਮ ਦੇ ਨੌਜਵਾਨ ਨੂੰ ਘਰ ਦੇ ਬਾਹਰ ਘੁੰਮਣਾ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ 15 ਦੇ ਕਰੀਬ ਅਣਪਛਾਤੇ ਨੌਜਵਾਨਾਂ ਵੱਲੋਂ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਉਸ ਨੂੰ ਜ਼ਖਮੀ ਕੀਤਾ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਂਚ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਕਿ ਵਿਕਾਸ ਪੁੱਤਰ ਬੈਜਨਾਥ ਵਾਸੀ ਇੰਦਰਪੁਰੀ ਦੇ ਕੁਝ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਉਸ ਨੂੰ ਜ਼ਖਮੀ ਕੀਤਾ ਗਿਆ, ਜਿਸ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ ਤੇ ਰਿਪੋਰਟ ਆਉਣ ਤੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਜੀ, ਮੈਂ ਉਸ ਵੇਲੇ ਘਰ ਨਹੀਂ ਸੀਗਾ। ਵੱਡਾ ਭਰਾ ਬਾਹਰ ਬੱਚੇ ਨੂੰ ਲੈ ਕੇ ਘੁੰਮ ਰਿਹਾ ਸੀ। ਇਹ ਅਣਪਛਾਤੇ ਕੋਈ 15-20 ਜਣੇ ਆਏ ਆ, ਇਹਨਾਂ ਨੇ ਆ ਕੇ ਪਿੱਛੋਂ ਵਾਰ ਕਰਨੇ ਚਾਲੂ ਕਰਤੇ ਆ ਤੇ ਇਹਨਾਂ ਭੱਜ ਕੇ ਆਪਣੀ ਜਾਨ ਬਚਾਈ ਆ। ਇਹਨਾਂ ਬੂਹੇ ਦੇ ਦਾਤਰ ਦੂਤਰ ਮਾਰੇ ਆ, ਘਰ ਇੱਟਾਂ ਮਾਰੀਆਂ। ਤੇ ਆਪਾਂ ਇਨਸਾਫ ਦੀ ਮੰਗ ਕਰਦੇ ਹਾਂ।
ਕਿਹੜੇ ਹਥਿਆਰ ਨਾਲ ਵਾਰ ਕੀਤੇ ਤੇ?
ਇਹ ਦਾਤਰ ਲਿਆਂਦੇ ਸੀ, ਉਹਨਾਂ ਵਿੱਚੋਂ ਇੱਕ ਕੋਈ ਬੰਦੂਕ ਵੀ ਸੀਗੀ, ਪਿਸਟਲ।
ਹੋਇਆ ਕੁਛ ਨਹੀਂ, ਮੈਂ ਕੱਲ ਘਰ ਦੇ ਬਾਹਰ ਖਲੋਤਾ ਵਾਂ ਤੇ ਰਾਤੀ 8 ਤੋਂ 9 ਜਣੇ ਆਏ ਆ ਘਰ ਦੇ ਬਾਹਰ। ਉਹ ਆ ਕੇ ਮੇਰੇ ਦਾਤਰ ਦੂਤਰ ਮਾਰ ਗਏ, ਜਿਨ੍ਹਾਂ 'ਚ 3 ਕੇ 4 ਮੁੰਡਿਆਂ ਨੂੰ ਮੈਂ ਪਛਾਣਦਾ ਵਾਂ, ਬਾਕੀਆਂ ਨੂੰ ਨਹੀਂ ਮੈਂ ਪਛਾਣਦਾ।
ਕੀ ਕੀ ਨਾਂ?
ਉਹਨਾਂ ਦੇ ਨਾਮ ਹੈਗੇ, ਇੱਕ ਦਾ ਨਾਮ ਇਹ ਸ਼ਕਤੀ, ਇੱਕ ਦਾ ਨਾਮ ਹੈਗਾ ਇਹ ਵਿਸ਼ਾਲ, ਇੱਕ ਦਾ ਨਾਮ ਹੈਗਾ ਮਰਿੰਡਾ ਤੇ ਇੱਕ ਦਾ ਨਾਮ ਰਘੂ ਹੈਗਾ ਏ।
ਕਿੱਥੋਂ ਦੇ ਰਹਿਣ ਵਾਲੇ?
ਇੱਕ ਬਿੱਲੀ ਹੈਗਾ ਏ ਆਦਰਸ਼ ਨਗਰ ਦੇ।
ਕੀ ਕੀ ਗੱਲ ਕੀ ਹੋਈ ਸਾਰੀ?
ਗੱਲ ਮੈਨੂੰ ਪਤਾ ਹੀ ਨਹੀਂ। ਗੱਲ ਮੈਂ ਨਾ ਇੱਕ ਮੁੰਡਾ ਮੇਰੇ ਘਰ ਸਾਹਮਣੇ ਰਹਿੰਦਾ, ਉਹਦਾ ਨਾਂ ਹੈਗਾ ਵਿਕਾਸ, ਨਾਮ ਮੇਰਾ ਵੀ ਵਿਕਾਸ ਆ, ਉਹਦੇ ਚੱਕਰ 'ਚ ਆ ਕੇ ਮੈਨੂੰ ਮਾਰ ਗਏ।
ਹੁਣ ਕੀ ਮੰਗ ਕਰਦੇ?
ਮੰਗ ਕਰਦਾ ਵਾਂ ਕਿ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਉੱਤੇ ਕੀਤੀ ਜਾਵੇ।
ਦਰਖਾਸਤ ਦਿੱਤੀ ਹੈ?
ਦਰਖਾਸਤ ਦਿੱਤੀ ਆ, ਡਾਟ ਕਟਾਈ ਹੈ ਮੈਂ ਆਪਣੀ।
ਅਕਾਲ ਪੁਰਖ ਕੀ ਫੌਜ ਵੱਲੋਂ 1984 ਦੀ ਯਾਦ ਨੂੰ ਸਮੋਏ ਰੱਖਣ ਲਈ ਖੂਨਦਾਨ ਕੈਂਪ ਡੇਰਾ ਭੂਰੀਵਾਲਾ ਤਰਨਤਾਰਨ ਰੋਡ ਅੰਮ੍ਰਿਤਸਰ ਵਿਖੇ ਲਗਾਇਆ ਗਿਆ। ਕੈਂਪ ਦੀ ਸ਼ੁਰੂਆਤ ਗਿਆਨੀ ਕੇਵਲ ਸਿੰਘ ਜੀ ਸਾਬਕਾ ਜਥੇਦਾਰ ਵੱਲੋਂ ਅਰਦਾਸ ਕਰਕੇ ਕੀਤੀ ਗਈ। ਇਸ ਮੌਕੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੇ ਕੈਂਪ ਦੌਰਾਨ ਖੂਨਦਾਨ ਕਰਕੇ ਜੂਨ 1984 ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਤੇ ਸਪੀਕਰ ਸੰਧਵਾਂ ਨੇ ਕਿਹਾ ਕਿ ਸਰਬੱਤ ਦਾ ਭਲਾ, ਪੰਥ ਕੀ ਜੀਤ ਅਤੇ ਚੜ੍ਹਦੀ ਕਲਾ ਸਿਰਫ ਨਾਅਰੇ ਨਹੀਂ ਹੈ, ਸਿੱਖਾਂ ਦੇ ਕਿਰਦਾਰ ਦੀ ਝਲਕ ਹੈ। ਇਸ ਮੌਕੇ ਬਾਬਾ ਕਸ਼ਮੀਰਾ ਸਿੰਘ, ਬਾਬਾ ਸੁਖਵਿੰਦਰ ਸਿੰਘ ਨੇ ਅਕਾਲ ਪੁਰਖ ਦੀ ਫੌਜ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਖੂਨਦਾਨ ਕਰਨਾ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈ, ਕਿਉਂਕਿ ਖੂਨਦਾਨ ਇੱਕ ਮਹਾਦਾਨ ਹੈ।
ਸੰਪਰਦਾਇ ਭੂਰੀ ਵਾਲਿਆਂ ਵੱਲੋਂ ਔਰ ਅਕਾਲ ਪੁਰਖ ਕੀ ਫੌਜ ਵੱਲੋਂ ਹਰ ਸਾਲ 6 ਜੂਨ ਨੂੰ ਫ੍ਰੀ ਮੈਡੀਕਲ ਕੈਂਪ ਔਰ ਬਲੱਡ ਡੋਨੇਸ਼ਨ ਕੈਂਪ ਆਯੋਜਿਤ ਕੀਤਾ ਜਾਂਦਾ ਹੈ ਔਰ ਸਰਬੱਤ ਦੇ ਭਲੇ ਦੀ ਕਾਮਨਾ ਕੀਤੀ ਜਾਂਦੀ ਹੈ। ਸੋ ਇਹ ਦਿਨ ਬੜਾ ਇਤਿਹਾਸ ਦੇ ਵਿੱਚ 6 ਜੂਨ ਨੂੰ ਵੱਖ ਵੱਖ ਤਰੀਕੇ ਨਾਲ ਯਾਦ ਕੀਤਾ ਜਾਂਦਾ। ਤੇ ਸਾਡੇ ਤਾਂ ਮਤਲਬ ਇਹਦੇ ਵਾਸਤੇ ਸ਼ਬਦ ਨਹੀਂ ਹੈ 6 ਜੂਨ ਨੂੰ ਜਿਹੜਾ ਭਾਣਾ ਵਰਤਿਆ ਸੀ। ਉਹ ਇਹ ਮਹਾਂਪੁਰਸ਼ਾਂ ਨੂੰ ਇਸ ਤਰੀਕੇ ਨਾਲ ਯਾਦ ਕਰਦੇ ਆ, ਅਕਾਲ ਪੁਰਖ ਦੀ ਫੌਜ ਯਾਦ ਕਰਦੀ ਆ ਤੇ ਹੈ ਵੀ ਨਾ ਭੁੱਲਣਯੋਗ। ਸੋ ਸਰਬੱਤ ਦੇ ਭਲੇ ਦੀ ਕਾਮਨਾ ਕਰਦੇ ਆ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ।
ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।